ਜੋ ਭਾਦਰ ਦੇ ਜੋਰਤਾਂ ਚ ਇਹਦੇ ਸਿਵਾ ਇੱਕ ਜੀ ਸਾਹਿਬ ਆਇ ਇੱਕ ਜੀ ਕੀ ਫਤਿਹ ਤਨ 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 ਜਨ ਆਇਆ ਜਿਸ ਬਰਸਾਤ ਸਾ ਗੱਡ ਤਰਾਇਆ ਹਮ ਜਨ ਆਉਨ ਦਾ ਹੈ ਸਵਾਉ ਜਨ ਦਾ ਸੰਕਤੇ ਆਵੇ ਨਾਉ ਆਪ ਮੁਕਤ ਮੁਕਤ ਕਰੇ ਸੰਸਾਰ ਨਾਨਕ ਤੇ ਜਨ ਕੋ ਸਦਾ ਨਮਸਕਾਰ ਐਸੇ ਮਹਾਪੁਰਸ਼ ਜਿਨ੍ਹਾਂ ਦਾ ਜਸ ਨਾਨਾ ਮਿੱਠੀ ਯਾਦ ਅੰਦਰ ਬਾਬਾ ਬਾਰ ਮਦਰ ਦਾ ਦੱਸਦੇ ਜੇਵਾ ਬਾਬਾ ਚੰਸ਼ਾ ਜੀ ਦੇ ਸਥਾਨ ਤੇ ਸ੍ਰੀ ਕਨਪਾਤ ਸਾਹਿਬ ਜੀ ਦੇ ਭੋਗ ਪ੍ਰੰਤ ਖੁਲੇ ਪੰਡਾਲ ਦਾ ਦਰਵਾਜ਼ਾ ਸਜਾਇਆ ਇਸ ਵਿੱਚ ਮਹਾ ਬਖਵਾ ਕ ਮਹਾਪੁਰਸ਼ ਬਲੋ ਆਪਣੇ ਸਤਾਨਾ ਬਣਵਾ ਕਰਕੇ ਹਾਜ਼ਰੀਆਂ ਭਰੀਆਂ ਸਤਿਗੁਰ ਜੀ ਦੇ ਅੰਮ੍ਰਿਤ ਆਸ ਕੀਰਤਨ ਤੇ ਬਖਵਾਣੀ ਸ਼ਬਦ ਵਿਚਾਰ ਹੋਈ ਸੋ ਸਤਿਗੁਰ ਸੱਚੇ ਪੁੱਲੇ ਜੰਗਰ ਚੱਲ ਰਹੇ ਹਨ ਬਾਬਾ ਰਮਦਰ ਦਾ ਜੀ ਮਹਾਪੁਰਖ ਸਮੇਂ ਸਮੇਂ ਤੇ ਪ੍ਰੋਗਰਾਮ ਕਰਾਉਂਦੇ ਹਨ ਦਾਸ ਸਾਹਿਬ ਜਾਦਾ ਬਾਬਾ ਫਤੇ ਸਿੰਘ ਤਾਨਾ ਦਾ ਜਥੇਬੰਦੀ ਵੱਲੋਂ ਹਾਜਰੀ ਲਵਾਉਂਦਾ ਹਾਂ ਤੇ ਸਤਿਗੁਰੂ ਦੇ ਚਰਨਾ ਚ ਅਰਦਾਸ ਕਰਦਾ ਹਾਂ ਕਿ ਬਾਬਾ ਰਮਿੰਦਰ ਦਾਸ ਜੀ ਦੇ ਮਹਾਰਾਜ ਇਸ ਇਸ ਤਰਫੋਂ ਛਾ ਤੇ ਬਲ ਬਖਸ਼ਿਸ਼ ਕਰਕੇ ਆਪਣੇ ਚਰਨਾ ਦੀ ਬਾਬਾ ਸ਼੍ਰੀ ਚੰਦ ਜੀ ਆਪਣੇ ਚਰਨਾ ਦੀ ਸੇਵਾ ਲੈਦੇ ਰਹਿਣ। ਹੋਆ ਜੀ ਦਾ ਖਾਲਸਾ ਹੋਆ ਜੀ ਦੀ ਕਿਰਤ ਅੱਜ ਬਾਦਰਪੁਰ ਡੇਰਾ ਚਰਨਸ਼ਾ ਵਿਖੇ ਸਾਰੇ ਆਏ ਆ ਸੰਗਤਾਂ ਦੇ ਵੀ ਦਰਸ਼ਨ ਕੀਤੇ। ਤੋਂ ਮੈਨੂੰ ਤਾਂ ਉਦਾਂ ਵੀ ਮਾਣ ਮਹਿਸੂਸ ਹੁੰਦਾ ਹੈ ਕਿਉਂਕਿ ਮੇਰਾ ਪਿੰਡ ਡੱਫਰ ਹੈ। ਤੇ ਮੇਰੇ ਪਿੰਡ ਤੋਂ ਮੁੱਖ ਸੇਵਾ ਜਿਹੜੀ ਇੱਥੇ ਨਿਵਾ ਰਹੇ ਆ ਸੰਤ ਰਮਿੰਦਰ ਦਾਸ ਜੀ ਤੇ ਪਹਿਲਾਂ ਵੀ ਜਿਹੜੇ ਸੰਤ ਹੋਏ ਆ ਪਿੰਡ ਡੱਫਰ ਤੋਂ ਕਾफी ਸੇਵਾ ਕਰ ਰਹੇ ਆ ਸਾਡੇ ਪਿੰਡ ਚ ਵੀ ਇੱਕ ਡੇਰਾ ਆ ਟਕੀ ਡੇਰਾ ਉਹਨਾਂ ਕਹਿੰਦੇ ਆ ਬਾਬਾ ਚੰਦ ਸ਼ਾਹ ਜੀ ਵੈਸੇ ਸਥਾਨ ਦੇ ਨਵੇਂ ਸੋ ਇੱਥੇ ਆਉਂਦੇ ਰਹੇਦਾ ਉਹਨਾਂ ਦਾ ਆਸ਼ੀਰਵਾਦਾਂ ਪ੍ਰਾਪਤ ਕਰਦੇ ਰਹੇਦਾ ਸੋ ਅੱਜ ਇੱਥੇ ਜਿਹੜਾ ਮਹਾਪੁਰਖਾਂ ਦੀਆਂ ਵਰਸੀ ਮਨਾਉਣ ਦਾ ਜਿਹੜਾ ਪ੍ਰੋਗਰਾਮ ਆ ਪਹਿਲਾਂ ਤੋਂ ਚੱਲਦਾ ਆ ਤੋ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਔਰ ਸੰਤ ਜਿਹੜੇ ਆ ਦੁਨੀਆ ਨੂੰ ਬਹੁਤ ਵੱਡੀ ਦੇਣ ਦੇ ਕੇ ਜਾਂਦੇ ਆ ਤੇ ਸਾਡੇ ਵਾਸਤੇ ਇੱਕ ਸੇਧ ਹੈ ਤੇ ਜਿਹੜੇ ਰਸਤੇ ਤੇ ਉਹ ਪ੍ਰਮਾਤਮਾ ਦੇ ਕਾਲਪੁਰਖ ਦੇ ਰਸਤੇ ਤੇ ਚੱਲਦੇ ਹੋਏ ਇੱਕ ਆਪਣਾ ਜੀਵਨ ਨੂੰ ਇੰਦਾ ਵੱਡਿਆ ਸਫਲ ਕਰਕੇ ਜਾਂਦੇ ਆ ਔਰ ਸਮਾਜ ਨੂੰ ਵੱਡੀ ਦੇਣ ਦੇ ਕੇ ਜਾਂਦੇ ਆ ਸਾਨੂੰ ਵੀ ਚਾਹੀਦਾ ਉਹਨਾਂ ਦੇ ਦਰਸਾਏ ਹੋਏ ਰਸਤੇ ਗੁਰੂ ਸਾਹਿਬਾਨ ਦੇ ਦਰਸਾਏ ਹੋਏ ਰਸਤੇ ਤੇ ਇਹ ਡੇਰਾ ਜਿਹੜਾ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਉਹਨਾਂ ਦੇ ਜੋ ਗੁਰਨਾਨਕ ਸਾਹਿਬ ਦੇ ਪੁੱਤਰ ਸੀ ਬਾਬਾ ਨਾਨਕ ਜੀ ਦੇ ਤੋ ਇਹ ਬੜੀ ਵੱਡੀ ਗੱਲ ਹੈ ਮਾਨਵੀ ਗੱਲ ਹੈ ਸੋ ਦਾਦਾ ਗੁਰਦੇਵ ਸਿੰਘ ਜੀ ਨੇ ਅੱਜ ਦੀ ਪਹਿਲਾ ਉਪਦੇਸ਼ ਵੀ ਦੇ ਚੁੱਕੇ ਆ ਸਾਰਾ ਸੰਗਤਾਂ ਨੂੰ ਸਾਰਾ ਤੇ ਮੈਂ ਤੇ ਸਾਰਿਆਂ ਨੂੰ ਸੁਨੇਹਾ ਬੇਨਤੀ ਕਰਦਾ ਕਿ ਸਚਾਈ ਦੇ ਰਾਹ ਤੇ ਚੱਲੀਏ ਸਾਰੇ ਕਿਉਂਕਿ ਇੱਧਰ ਥੋੜੀ ਕਮੀ ਆ ਰਹੀ ਆ ਬੋਲਾਂ ਚ ਬਹੁਤ ਅੱਗੇ ਨਿਕਲ ਜਾ ਰਹੇ ਆ ਤੇ ਕਰਮ ਰੂਪ ਚ ਵੀ ਅੱਗੇ ਆਈਏ ਕਿਉਂਕਿ ਦੋ ਹੀ ਖੰਭ ਹੁੰਦੇ ਜਿਨ੍ਹਾਂ ਨਾਲ ਮੰਦਾ ਉੱੜ ਸਕਦਾ ਜੇ ਇੱਕ ਖੰਭ ਹੋਵੇ ਇਕੱਲਾ ਬੋਲਾਂ ਦਾ ਕਤਨੀ ਦਾ ਤੇ ਕਰਨੀ ਨਾ ਹੋਵੇ ਤੇ ਅੱਗੇ ਨਹੀਂ ਉੱਡ ਨਹੀਂ ਸਕਦਾ ਕੋਈ ਚਾਹਿਆਂ ਨਹੀਂ ਪ੍ਰਾਪਤ ਕਰ ਸਕਦਾ ਤੇ ਕਿਹਦੀ ਸੇ ਬਣਾਣੀ ਫਿਰ ਕਹਿੰਦੇ ਨਾ ਸੁਣ ਗੱਲਾਂ ਆਕਾਸ਼ ਕੀ ਕੀਟਾਂ ਇਹ ਰੀਸ ਜਿਹੜੇ ਉੱਪਰ ਆਕਾਸ਼ ਛੁੱਟਦੇ ਉਹਨਾਂ ਦੀ ਰੀਸ ਕਰਕੇ ਦੂਜਿਆਂ ਨੇ ਵੀ ਅੱਗੇ ਵਧਣਾ ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਇਜਾਜ਼ਤ ਚਾਉਣਾ ਖੇਮਾ ਚਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੀਰੂ ਮਹਾਰਾਜ ਦੇ ਬਹੁਤ ਹੀ ਜੋ ਸਾਡੀ ਪੁਰਾਣੀ ਰਵਾਇਤ ਹੈ ਜੀ ਆ ਰਾਹੁਲ ਮਹਾ ਆਪਣੇ ਮਹਾਪੁਰਖਾਂ ਦੀਆਂ ਵਰ੍ਹਸੀਆਂ ਮਨਾਉਣੀਆਂ 8 ਤਰੀਕ ਤੋਂ ਲੈ ਕੇ ਅੱਜ ਤੱਕ ਖੇਨੇ ਖੰਡਪਾਠ ਸਾਹਿਬ ਦੇ ਘੋਗ ਪਾਇਆ ਨਵੀਂ ਚੱਲਦੇ ਖੰਡਪਾਠਾਂ ਨੂੰ ਅੱਜ ਜਿਹੜੇ ਨਾਸਤ ਨਵੀਂ ਸਿਧਿਗਤ ਵਿੱਚ ਸਾਡੇ ਗੁਰੂ ਦੇਵ ਸਵਰਗੀ ਆ ਮਹਾਂਤ ਜੀ ਦੀ ਸੇਵਾ ਦਾ ਹਜੂ ਮਾਰੇ ਉਹਨਾਂ ਦੇ ਖੰਡਪਾਠਾਂ ਦੇ ਭੋਗ ਪਾਇਆ ਗਿਆ ਤੇ ਅੱਜ ਬਹੁਤ ਹੀ ਅਕੂਤੰਦਰ ਬਾਰ ਹੋਇਆ ਕਿ ਤੁਸੀਂ ਜਥੇ ਆਏ ਰਾਜੀਆ ਬੱਚਾ ਵੀ ਜਥੇ ਵੀ ਆਏ ਸਾਰਿਆਂ ਨੇ ਸੰਗਤ ਨਹੀਂ ਆ ਕੇ ਸਾਰਿਆਂ ਨੇ ਬਹੁਤ ਹੀ ਪਨੀਰ ਜੀ ਸਰਦਾਂ ਦੇ ਨਾਲ ਜਿਹੜਾ ਇਹ ਅੱਜ ਮਹਾਰਾ ਦੀ ਵਰਸ਼ੀ ਮਨਾਈਆ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਜਿਹੜੀ ਸੰਗਤ ਅੱਜ ਦਾ ਮੌਸਮ ਵੀ ਅਜੀ ਪ੍ਰਾਪ ਸੀ। بارش ਦੇ ਵਿੱਚ ਵੀ ਜਿਹੜੀ ਸਾਰੀ ਸੰਗਤ ਨੇ ਆ ਕੇ ਬਹੁਤ ਪਨੀਰ ਲਖਿਆ ਤੇ ਸੰਤ ਮਹਾਤਮਾ ਬਹੁਤ ਆਏ। ਜਿਹੜੀ ਇਹ ਨਹੀਂ ਦੇ ਵਿੱਚ ਆਉਣਾ ਬੜਾ ਮੁਸ਼ਕਲ ਹੋ ਜਾਂਦਾ। ਮੌਸਮ ਬੜਾ ਖਰਾਬ ਸੀ ਫਿਰ ਵੀ ਮਹਾਰਾ ਨੇ ਕਿਰਪਾ ਕੀਤੀ। ਮੌਸਮ ਵੀ ਠੀਕ ਹੋ ਗਿਆ। ਮੰਗਰ ਵੀ ਵਧੀਆ ਚੱਲਿਆ। ਤਨਾ ਵਿਸ਼ੇਸ਼ ਤੌਰ 'ਤੇ ਅੰਕ ਸੁਣਾਇਆ ਜਾਣਾ ਹੈ ਕਿ 500 ਦੀ ਮਾ ਭਗਵਾਨ ਸਰਬੰਦ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਪਹਿਲੇ ਸਤੰਬਰ ਨੂੰ ਆ ਰਿਹਾ ਜਿਹੜਾ ਕੋਈ ਅਸੀਂ ਸਾਰੇ ਆਪਾਂ ਆਪਸੇ ਤੋਂ ਖੰਡ ਪਾਠਾਂ ਦਾ ਲੜੀਆਂ ਸ਼ੁਰੂ ਹੋ ਜਾਣੀਆਂ ਤੇ ਪਹਿਲੇ ਸਤੰਬਰ ਤੋਂ ਕਬ ਲਗਾਤਾਰ ਚੱਲਣੀਆਂ ਸਾਰਿਆਂ ਨੂੰ ਬੇਨਤੀ ਕਰਨਾ ਤੇ ਜਿਹੜਾ ਜਿਹਨਾਂ ਨੇ ਅਸੀਂ ਇੱਕ ਖੰਡ ਪਾਠ ਵਿਖਾਉਣੇ ਪਹਿਲੇ ਵੀ ਖੰਡ ਪਾਠ ਵਿਖਾਉਣਦੇ ਹਾਂ ਜਿਹੜੀ ਸਾਡੀ ਭੇਟਾ ਤਕਰੀਰ ਨੂੰ ਸਾਰਿਆਂ ਤੋਂ ਘੱਟ ਹੈਗੀ ਆ ਅਸੀਂ 350 ਰੁਪਈਆ ਸ੍ਰੀ ਖੰਡ ਪਾਠ ਸਾਹਿਬ ਦੀ ਭੇਟਾ ਲੈਣੀ ਆ ਸੇਨਾਬੀ ਸੱਜਣਾ ਨੇ ਅਖੰਡ ਪਾਠ ਰਖਾਉਣਾ ਹੋਵੇ ਗੁਰੂ ਆ ਕੇ ਦੇਦੇ ਦਰਸ਼ਨ ਦੇਣ ਤਾਂ ਰਖਵਾ ਸਕਦੇ ਆ 6 ਸਤੰਬਰ ਤੋਂ ਲੈ ਕੇ 6 ਅਗਸਤ ਤੋਂ ਲੈ ਕੇ ਪਹਿਲੇ ਸਤੰਬਰ ਤੱਕ ਕੋਈ ਆ ਕਿ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਪਹਿਲਾ ਆ ਰਿਹਾ ਤੇ ਸਾਰੇ ਤਿਉਹਾਰ ਪਹਿਲਾ ਆ ਰਹੇ ਆ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਹੁਸ਼ਿਆਰ ਪਰਫੈਕਟ ਲਾਈਵ ਆਲੇ ਤੁਸੀਂ ਕਾਫੀ ਸਰਗਰਮ ਆ ਕੇ ਤੁਸੀਂ ਲਾਈਵ ਕਰ ਰਹੇ ਆ ਪਰ ਤੁਹਾਡੇ ਬਹੁਤ ਬਹੁਤ ਧੰਨਵਾਦ ਕਰਦਾ